ਕੱਲ੍ਹ ਪਰਸੋਂ ਦੀ ਖਬਰ ਸੁਣ ਰਹੇ ਹੋ ਨਾ, ਯੂਪੀ ਦੀ ਖਬਰ ਆ। ਇੱਕ ਯਾਦਵ ਪਰਿਵਾਰ ਦੇ ਵਿੱਚੋਂ ਉਹ ਕਥਾ ਕਰਨ ਗਿਆ ਗ੍ਰੰਥ ਦੀ। ਉਹ ਜਿਹੜਾ ਪਿੰਡ ਸੀ, ਉਹ ਜਿਹੜਾ ਇਲਾਕਾ ਸੀ, ਉਹ ਬ੍ਰਾਹਮਣਾਂ ਦਾ ਸੀ। ਉਹਨਾਂ ਨੇ ਜਾ ਕਰਕੇ ਕਿਹਾ ਵੀ ਹਾਂ ਬਈ, ਤੁਸੀਂ ਇੱਥੇ ਕਥਾ ਨਹੀਂ ਕਰ ਸਕਦੇ, ਤੁਹਾਡੀ ਬੜੀ ਵੱਡੀ ਬੱਜਰ ਗਲਤੀ ਕੀ ਹੈ? ਤੁਸੀਂ ਬ੍ਰਾਹਮਣਾਂ ਦੇ ਪਿੰਡ ਵਿੱਚ ਆ ਕਰਕੇ ਬ੍ਰਾਹਮਣਾਂ ਨੂੰ ਉਪਦੇਸ਼ ਦੇ ਰਹੇ ਹੋ, ਤੁਸੀਂ ਕੁਲ ਯਾਦਵ ਦੇ ਨਾਲ ਸੰਬੰਧਿਤ ਰੱਖਦੇ ਹੋ। ਉੱਥੇ ਸ਼ਬਦ ਵਰਤਿਆ ਗਿਆ, ਤੁਸੀਂ ਚਮਾਰਾਂ ਦੇ ਪਰਿਵਾਰ ਦੇ ਵਿੱਚ ਹੋ ਕਰਕੇ ਤੁਸੀਂ ਕਥਾ ਕਿੱਦਾਂ ਕਰ ਸਕਦੇ ਹੋ? ਘੇਰ ਲਿਆ ਉਹਨਾਂ ਨੇ। ਫਿਰ ਕੀ ਕੀਤਾ ਗਿਆ? ਉਹਦਾ ਸਿਰ ਮੁੰਨਿਆ ਗਿਆ। ਫਿਰ ਬ੍ਰਾਹਮਣ ਦਾ ਮੂਤ ਲੈ ਕਰਕੇ ਉਹਨੂੰ ਪਵਿੱਤਰ ਕੀਤਾ ਗਿਆ ਵੀ ਤੂੰ ਚਮਾਰ ਹੈ, ਤੂੰ ਕਥਾ ਨਹੀਂ ਕਰ ਸਕਦਾ, ਇਸ ਕਰਕੇ ਉਹਨੂੰ ਪਵਿੱਤਰ ਕੀਤਾ ਗਿਆ ਬ੍ਰਾਹਮਣ ਦੇ ਮੂਤ ਦੇ ਨਾਲ। ਫਿਰ ਉਹਦਾ ਸਿਰ ਮੁੰਨਿਆ ਗਿਆ, ਫਿਰ ਉਹਨੂੰ ਕੁੱਟਿਆ ਗਿਆ, ਫਿਰ ਉਹਨੂੰ ਭਜਾਇਆ ਗਿਆ। ਬਾਹਰ ਆ ਕੇ ਉਹਨੇ ਕਿਹਾ ਵੀ ਮੈਂ ਤਾਂ ਜਾਦਵਾਂ ਦੀ ਕੁੱਲ ਦੇ ਨਾਲ ਸੰਬੰਧਿਤ ਰੱਖਦਾ ਸੀ, ਮੈਨੂੰ ਬ੍ਰਾਹਮਣਾਂ ਨੇ ਕੁੱਟਿਆ। ਇਹ ਗੱਲ ਕਹੀ, ਤੂੰ ਕਥਾ ਕਰਨ ਦਾ ਅਧਿਕਾਰ ਨਹੀਂ ਰੱਖਦਾ, ਇਹ ਅਧਿਕਾਰ ਕੇਵਲ ਤੇ ਕੇਵਲ ਬ੍ਰਾਹਮਣ ਕੋਲ ਹੈ। ਸੋਚ ਲਓ, ਅੱਜ ਦੇ ਸਮੇਂ ਦੇ ਵਿੱਚ ਵੀ ਹੋ ਰਿਹਾ। ਤੇ ਉਸ ਸਮੇਂ ਦੇ ਵਿੱਚ ਭਗਤ ਨਾਮਦੇਵ ਸਾਹਿਬ ਜੀ, ਭਗਤ ਬਾਬਾ ਕਬੀਰ ਸਾਹਿਬ ਜੀ, ਮਹਾਂਪੁਰਖ ਬਾਬਾ ਰਵਿਦਾਸ ਸਾਹਿਬ ਜੀ, ਉਹਨਾਂ ਨੇ ਜਿਹੜੇ ਹਾਲਾਤਾਂ ਦੇ ਵਿੱਚ ਸਾਨੂੰ ਉਪਦੇਸ਼ ਦਿੱਤੇ ਨੇ, ਸਿਰ ਝੁਕਦਾ ਉਹਨਾਂ ਅੱਗੇ। ਅਸੀਂ ਤਾਂ ਅੱਜ ਦੇ ਯੁੱਗ ਦੇ ਵਿੱਚ ਵੀ ਇਹ ਸਾਡੇ ਲੋਕ ਸੰਤਾਪ ਭੋਗ ਰਹੇ ਨੇ। ਦੇਖ ਲਓ, ਅਜੇ ਵੀ ਉਹ ਚਾਹੁੰਦੇ ਨੇ ਵੀ ਬੇਸ਼ੱਕ ਹੁਣ ਉਹ ਮਾਫੀ ਮੰਗ ਲੈਣ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ, ਪਰ ਉਹਨਾਂ ਦੇ ਅੰਦਰ ਕੀ ਚੱਲ ਰਿਹਾ? ਉਹਨਾਂ ਦੇ ਅੰਦਰ ਅਜੇ ਵੀ ਉਹੀ ਹੈ ਵੀ ਸਾਡਾ ਅਧਿਕਾਰ ਹੈ, ਅਸੀਂ ਕਿਸੇ ਨੂੰ ਬੋਲਣ ਨਹੀਂ ਦੇਵਾਂਗੇ, ਅਸੀਂ ਕਿਸੇ ਨੂੰ ਕਹਿਣ ਨਹੀਂ ਦੇਵਾਂਗੇ, ਅਸੀਂ ਪੜ੍ਹਨ ਨਹੀਂ ਦੇਵਾਂਗੇ, ਪੜ੍ਹਨ ਦਾ ਅਧਿਕਾਰ ਨਹੀਂ ਰੱਖਦੇ। ਤੇ ਇਹ ਸਾਡੇ ਸਿੱਖਾਂ ਦੇ ਵਿੱਚ ਵੀ ਹੈਗਾ। ਹੁਣ ਸੋਚ ਤੁਸੀਂ ਆਪ ਲੋਕ ਕਿੱਥੇ ਕਿੱਥੇ ਹੈ, ਕਿਉਂਕਿ ਉਹ ਸਿੱਧਾ ਤਾਂ ਕਹਿ ਨਹੀਂ ਸਕਦੇ। ਹੁਣ ਜੇ ਸਿੱਧਾ ਕਹਿੰਦੇ ਨੇ, ਵਿਰੋਧ ਹੁੰਦਾ, ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਰਿਆਦਾ ਦੇ ਤੌਰ ਉੱਤੇ, ਉਹ ਵਹਿਮ ਦੇ ਤੌਰ ਉੱਤੇ ਸਾਡੇ ਉੱਤੇ ਐਸੀ ਚੀਜ਼ਾਂ ਲੱਦਦੇ ਨੇ। ਹੁਣ ਕਈ ਡੇਰੇ ਐਸੇ ਵੀ ਹੈਗੇ ਨੇ, ਜਦੋਂ ਮਹਾਰਾਜ ਦਾ ਸੁੱਖ ਆਸਣ ਕਰਦੇ ਆ ਨਾ, ਐਸੇ ਵੀ ਡੇਰੇ ਹੈਗੇ ਨੇ, ਮਹਾਰਾਜ ਦਾ ਸੁੱਖ ਆਸਣ ਕਰਦੇ ਨੇ ਤੇ ਬੀਬੀਆਂ ਵਾਲੇ ਪਾਸੇ ਪਰਦਾ ਕਰ ਲੈਂਦੇ ਨੇ, ਚਾਦਰ ਤਾਣ ਲੈਂਦੇ ਨੇ। ਕਹਿੰਦੇ ਕਿਉਂ? ਕਹਿੰਦੇ ਮਹਾਰਾਜ ਦਾ ਸੁੱਖ ਆਸਣ ਹੋ ਰਿਹਾ। ਤੇ ਕਿਸੇ ਨੇ ਸਵਾਲ ਕੀਤਾ, ਮਹਾਰਾਜ ਦਾ ਸੁੱਖ ਆਸਣ ਹੋ ਰਿਹਾ, ਬੀਬੀਆਂ ਵਾਲੇ ਪਾਸੇ ਪਰਦਾ ਕਿਉਂ ਕੀਤਾ? ਕਹਿੰਦੇ ਮਹਾਰਾਜ ਫਿਰ ਨਰ ਆ ਨਾ, ਮਹਾਰਾਜ ਕੱਪੜੇ ਬਦਲ ਰਹੇ ਨੇ, ਬੀਬੀਆਂ ਨਹੀਂ ਦੇਖ ਸਕਦੀਆਂ, ਮਹਾਰਾਜ ਕੱਪੜੇ ਬਦਲ। ਹੁਣ ਜਿਹੜੇ ਇੰਨੀ ਗੱਲ ਸੋਚਦੇ ਨੇ, ਉਹ ਬੀਬੀਆਂ ਨੂੰ ਤਾਬਿਆਂ ਤੇ ਕਿੱਦਾਂ ਬਹਿਣ ਦੇਣਗੇ? ਬਾਣੀ ਕਿੱਦਾਂ ਪੜ੍ਹ ਸਕਦੀ ਬੀਬੀ ਫਿਰ? ਹੈਗੇ ਨੇ ਡੇਰੇ ਸਾਡੇ ਵਿੱਚ ਐਸੇ, ਸਾਨੂੰ ਪਹਿਚਾਨਣੇ ਪੈਣੇ ਆ। ਸਾਡੇ ਸਮਾਜ ਦੇ ਵਿੱਚ ਵੀ ਹੋ ਰਿਹਾ, ਹੋ ਰਿਹਾ ਆ, ਹੋਇਆ ਥੋੜੇ ਦਿਨ ਪਹਿਲਾਂ। ਸਤਿਗੁਰ ਜੀ ਦੀ ਪਾਵਨ ਬਾਣੀ ਨੇ ਸਾਨੂੰ ਆਜ਼ਾਦ ਕੀਤਾ ਹੈ। ਸਾਨੂੰ ਪਾਵਨ ਬਾਣੀ ਬਖਸ਼ ਕਰਕੇ ਸਾਡੇ ਤੇ ਬੜਾ ਵੱਡਾ ਪਰਉਪਕਾਰ ਕੀਤਾ ਹੈ।
ਉਹਨਾਂ ਨੂੰ ਸਿਜਦਾ ਕਰਨਾ ਚਾਹੀਦਾ, ਉਹਨਾਂ ਨੂੰ ਨਮਸਕਾਰ ਕਰਨਾ ਚਾਹੀਦਾ, ਉਹਨਾਂ ਦੀ ਪਾਵਨ ਬਾਣੀ ਨੂੰ ਪੜ੍ਹ ਕਰਕੇ ਅਸੀਂ ਆਪਣੇ ਜੀਵਨ ਨੂੰ ਤਬਦੀਲ ਕਿਵੇਂ ਕਰਨਾ। ਸੋ ਅੱਜ ਵੀ ਹੋ ਰਿਹਾ, ਸਾਨੂੰ ਪਹਿਚਾਨਣ ਦੀ ਲੋੜ ਹੈ।